ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਨਾਲ ਜਿੱਥੇ ਬਿਆਸ ਦਰਿਆ ਕਾਫੀ ਹੱਦ ਤੱਕ ਭਰ ਚੁੱਕਿਆ ਹੈ, ਕਾਫੀ ਫੁੱਟ ਉੱਚਾ ਜਿਹੜਾ ਪਾਣੀ ਭਰ ਗਿਆ, ਜਿਸ ਦੇ ਨਾਲ ਆਸ-ਪਾਸ ਲੋਕਾਂ ਦੇ ਵਿੱਚ ਜਿਹੜਾ ਖਤਰਾ ਮੰਡਰਾ ਰਿਹਾ। ਔਰ ਖਾਸ ਕਰਕੇ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ, ਤਾਂ ਕਿਸਾਨਾਂ ਦੀ ਜਿਹੜੀ ਆ ਫਸਲ ਉਹਨਾਂ ਦੇ ਵੱਲੋਂ ਬੀਜੀ ਗਈ ਸੀਗੀ, ਉਹ ਵੀ ਜਿਹੜੀ ਆ ਪਾਣੀ ਦੇ ਵਿੱਚ ਆਉਣ ਦੇ ਨਾਲ ਸਭ ਕੁਝ ਜਿਹੜੀ ਆ ਤਬਾਹ ਹੋ ਗਈ ਆ। ਯਾਨੀ ਕਿ ਕਹਿ ਸਕਦੇ ਆ ਕਿ ਪੁੱਤਾਂ ਵਾਂਗੂ ਜਿਹੜੀ ਪਾਲੀ ਫਸਲ ਹੁੰਦੀ ਹੈ, ਜਦੋਂ ਪਾਣੀ ਦੇ ਹੇਠ ਆ ਕੇ ਖਰਾਬ ਹੋ ਜਾਵੇ ਤਾਂ ਸਹਿਜੇ ਅੰਦਾਜ਼ਾ ਲਗਾ ਸਕਦੇ ਕਿ ਉਸ ਟਾਈਮ ਕਿਸਾਨਾਂ ਦਾ ਹਾਲਾਤ ਕੀ ਹੋਣਗੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜਾ ਆ ਬਿਆਸ ਦਰਿਆ ਦਾ ਪਾਣੀ ਦਾ ਪੱਧਰ ਜਿਹੜਾ ਕਾਫੀ ਹੱਦ ਤੱਕ ਭਰ ਚੁੱਕਾ ਹੈ। ਕੁਝ ਹੀ ਫੁੱਟ ਰਹਿ ਗਏ ਨੇ ਪਾਣੀ ਫੁੱਲ ਭਰਨ ਦੇ ਨਾਲ, ਜਿਸ ਦੇ ਨਾਲ ਕਾਫੀ ਜਿਹੜਾ ਆ ਆਸ-ਪਾਸ ਦੇ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ। ਪਰ ਇਸ ਨੂੰ ਦੇਖਦਿਆਂ ਹੋਇਆ ਪ੍ਰਸ਼ਾਸਨ ਵੀ ਜਿਹੜਾ ਆ ਸਤਰਕ ਨਜ਼ਰ ਆ ਰਿਹਾ। ਪਰ ਗੱਲ ਕੀਤੀ ਜਾਵੇ ਕਿਸਾਨਾਂ ਦੀ ਤਾਂ ਲੋਕਾਂ ਦੀ ਆਸ-ਪਾਸ ਦੇ ਜਿਹੜੇ ਲੋਕ ਨੇ ਜਾਂ ਫਿਰ ਘਰ ਨੇ, ਉਹਨਾਂ ਦੇ ਵਿੱਚ ਹਮੇਸ਼ਾ ਹੀ 24 ਘੰਟੇ ਖਤਰਾ ਮੰਡਰਾ ਰਹਿੰਦਾ ਹੈ, ਕਿਉਂਕਿ ਲਗਾਤਾਰ ਜਿਸ ਹਿਸਾਬ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਹੋ ਰਹੀ ਹੈ, ਕਿਸੇ ਟਾਈਮ ਵੀ ਜਿਹੜਾ ਆ ਵੱਡਾ ਨੁਕਸਾਨ ਹੋ ਸਕਦਾ। ਤਾਂ ਗੱਲ ਕੀਤੀ ਜਾਵੇ ਫਸਲਾਂ ਦੀ ਤਾਂ ਫਸਲ ਵੀ ਜਿਹੜੀ ਆ ਕਈ ਏਕੜ ਜਿਹੜੀ ਆ ਪਾਣੀ ਦੇ ਵਿੱਚ ਆਉਣ ਦੇ ਨਾਲ ਤਬਾਹ ਹੋ ਗਈ ਹੈ। ਕਿਸਾਨਾਂ ਦਾ ਜੀਣਾ ਬੇਹਾਲ ਹੋ ਗਿਆ। ਕਿਸਾਨ ਨੂੰ ਜਿਹੜਾ ਆ ਹਮੇਸ਼ਾ ਹੀ ਜਿਹੜੀ ਹੈ ਦਿਨ ਰਾਤ ਇਹੀ ਚਿੰਤਾ ਸਤਾ ਰਹੀ ਹੈ ਕਿ ਅਗਰ ਪਾਣੀ ਦਾ ਪੱਧਰ ਹੋਰ ਜ਼ਿਆਦਾ ਵੱਧਦਾ ਹੈ ਤਾਂ ਇਹ ਪਾਣੀ ਜਿਹੜੀ ਆ ਖੇਤਾਂ ਤੱਕ ਪਹੁੰਚਿਆ ਤਾਂ ਘਰਾਂ ਤੱਕ ਵੀ ਪਹੁੰਚ ਸਕਦਾ, ਜਿਸ ਦੇ ਨਾਲ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਤਾਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿੱਥੇ ਲਗਾਤਾਰ ਬਰਸਾਤ ਹੋ ਰਹੀ ਹੈ, ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵਧਣ ਕਾਰਨ ਚਿੰਤਾਵਾਂ ਦੇ ਵਿੱਚ ਪਏ ਹੋਏ ਕਿਸਾਨ ਨਜ਼ਰ ਆ ਰਹੇ ਨੇ। ਤਾਂ ਇਸੇ ਦੌਰਾਨ ਪਾਣੀ ਵਧਣ ਦੇ ਨਾਲ ਕਈ ਕਿਸਾਨਾਂ ਦੀ ਜਿਹੜੀ ਹੈ ਫਸਲ ਤਬਾਹ ਹੁੰਦੀ ਨਜ਼ਰ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਕਿਸਾਨ ਅਤੇ ਲੋਕਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਕੀ ਨਾਂ ਆਪਣਾ ਹੈਗਾ ਔਰ ਜਿਹੜਾ ਫਸਲਾਂ ਡੁੱਬੀਆਂ ਹੋਈਆਂ ਕਿੰਨੀਆਂ, ਕਿਹੜੀ ਕਿਹੜੀ ਫਸਲ ਜ਼ਿਆਦਾਤਰ ਹੁੰਦੀ, ਕਿਹੜਾ ਇਲਾਕਾ ਜੀ ਇਹ?
ਇਹ ਇਲਾਕਾ ਆਪਣਾ ਹੀ ਚੱਕੋਗੀ।
ਅੱਛਾ ਜੀ।
ਨਾਮ ਮੇਰਾ ਜਰਨੈਲ ਸਿੰਘ।
ਜੀ।
ਇੱਥੇ ਮੰਡ ਏਰੀਆ 'ਚ ਮੱਕੀ, ਝੋਨਾ, ਕਮਾਦ ਸਭ ਡੁੱਬਾ ਪਿਆ ਵਾ।
ਅੱਛਾ ਜੀ।
ਇਹ 2 ਕਿਲੋਮੀਟਰ ਤੱਕ ਹੋਣਾ ਬਿਆਸ ਤੱਕ ਪਾਣੀ।
ਜੀ।
ਹਾਂਜੀ।
ਔਰ ਇਹ ਕਿਹੜਾ ਇਲਾਕਾ ਹੈ, ਚੱਕੋ ਕੀ ਹੈਗਾ ਇਹ? ਇੱਥੇ ਜ਼ਿਆਦਾਤਰ ਫਸਲ ਕਿਹੜੀ ਕਿਹੜੀ ਹੁੰਦੀ ਹੈ, ਕਿੰਨੀ ਕੁ ਪਾਣੀ ਇੱਥੇ ਪਾਣੀ ਦਾ ਵਹਾਅ, ਡੁੱਬੀ ਫਸਲ?
ਇਹ ਫਸਲ ਘੱਟੋ ਘੱਟ ਵੀ ਕੋਈ 1000 ਕੁ ਏਕੜ ਤੇ ਹੋਣੀ ਹੈ ਜੀ ਆਪਣੇ ਇਲਾਕੇ ਦੀ।
ਜੀ। ਅੱਛਾ ਜੀ।
ਬਾਕੀ ਦੇ ਇਲਾਕੇ ਬਾਹਰ ਹੋਰ ਵੀ ਕਈ ਡੁੱਬੇ ਆ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਕੀਤੇ ਗਏ ਇੱਥੇ ਕਿ ਹੁਣ ਲੋਕਾਂ ਦੇ ਵਾਸਤੇ ਜਾਂ ਪਾਣੀ ਦੇ?
ਨਾ, ਇੱਥੇ ਕੋਈ ਬੰਦ ਨਹੀਂ ਹੋਇਆ।
ਜੀ। ਕੀ ਮੰਗ ਕਰਦੇ ਹੋ ਲੋਕਾਂ ਦੇ ਵਾਸਤੇ ਜਾਂ ਫਸਲਾਂ ਦੇ ਬਚਾਅ ਵਾਸਤੇ ਕੀ ਹੋਣਾ ਚਾਹੀਦਾ?
ਬਜਰਾ ਵਿਚਾਰ ਤੇ ਕਾਹਨਾ ਹੋਣਾ ਨਾ, ਕਹਿੰਦਾ ਖਰਚਾ ਦੇਣਗੇ, ਇਹ ਵੀ ਖਰਚਾ ਭੱਜਣਾ ਪੈਣਾ ਗੌਰਮੈਂਟ ਮਗਰ।
ਜੀ।
ਜੇ ਦੇਣਗੇ ਦੇਣਗੇ, ਨਾ ਦੇਣਗੇ ਉਹਨਾਂ ਦੀ ਮਰਜ਼ੀ ਹੁੰਦੀ ਹੈ।
ਜੀ। ਕੀ ਕਹਿਣਾ ਚਾਹੋਗੇ ਜੋ ਫਸਲ ਦੇ ਹਾਲਾਤ ਬਣੇ ਆ ਪਾਣੀ ਦੇ ਕਰਕੇ?
ਹਾਂਜੀ।
ਕੀ ਹਾਲਾਤ ਹੈ ਇੱਧਰ ਦੇ ਆਪਣੇ?
ਹਾਲਾਤ ਤੇ ਬਹੁਤ ਮਾੜੇ ਆ ਜੀ।
ਹਾਲਾਤ ਤੇ ਸਾਰੀ ਫਸਲ ਡੁੱਬੀ ਪਈ ਆ ਜੀ।
ਜੀ।
ਹਾਂਜੀ।
ਇਹ ਕਿਹੜਾ ਇਲਾਕਾ ਪੈਂਦਾ? ਇਹ ਕਿੰਨੀ ਕੁ ਫਸਲ ਜਿਹੜੀ ਜ਼ਿਆਦਾਤਰ ਇੱਥੇ ਕਿਹੜੀ ਕਿਹੜੀ ਫਸਲ ਕੌਣ ਕੌਣ ਬੀਜਦੇ ਆ?
ਮੰਡ, ਇਹ ਇਲਾਕਾ ਮੰਡ ਚੱਕੋਕੀ ਆ ਜੀ।
ਜੀ।
ਇਹ ਮੁਸਲਮਾਨ ਵੀਰ ਇੱਥੇ ਸਬਜ਼ੀ ਬੀਜਦੇ ਆ ਜੀ। ਬਾਕੀ ਜ਼ਿਮੀਂਦਾਰ ਭਰਾ ਇੱਥੇ ਕਣਕ, ਝੋਨਾ, ਕਮਾਦ, ਮੱਕੀ ਇਹ ਫਸਲਾਂ ਬੀਜਦੇ ਆ ਜੀ।
ਜੀ।
ਸਭ ਫਸਲਾਂ ਹੁਣ ਤੁਹਾਡੇ ਸਾਹਮਣੇ ਡੁੱਬੀਆਂ ਪਈਆਂ ਜੀ।
ਜੇ ਜਿੱਥੇ ਆਪਾਂ ਖੜੇ ਇੱਥੇ ਪਾਣੀ ਕਿੰਨਾ ਕਿੰਨਾ ਕੁ ਹੈਗਾ ਪੱਧਰ ਪਾਣੀ ਦਾ?
ਇੱਥੇ ਸਾਰੀਆਂ ਡੁੱਬੀਆਂ ਪਈਆਂ ਜੀ ਤੁਹਾਡੇ ਸਾਹਮਣੇ।
ਔਰ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਹੱਲ ਇਸ ਪਾਣੀ ਦੇ ਵਾਸਤੇ ਜਾਂ ਕਹਿ ਲਈਏ ਜਾਂ ਲੋਕਾਂ ਦੀ ਫਸਲਾਂ ਦਾ ਕਿੰਨਾ ਕੀ ਕਰਨਾ ਚਾਹੀਦਾ?
ਵੇਖੋ ਜੀ, ਇਹਦਾ ਕੋਈ ਨਾ ਕੋਈ ਹੱਲ ਤਾਂ ਹੋਣਾ ਚਾਹੀਦਾ ਜੀ। ਜਿਹੜਾ ਇਹ ਪਾਣੀ ਹਰ ਸਾਲ ਆ ਜਾਂਦਾ, ਇਹਦਾ ਕੋਈ ਨਾ ਕੋਈ ਪ੍ਰਬੰਧ ਤੇ ਹੋਣਾ ਚਾਹੀਦਾ ਜੀ।
ਜੀ।
ਹਾਂਜੀ।
ਦੁਬਾਰਾ ਬੋਲੋ।
ਮਤਲਬ ਇਹਦਾ ਪ੍ਰਸ਼ਾਸਨ ਨੂੰ ਇਹਦਾ ਧਿਆਨ ਦੇਣਾ ਚਾਹੀਦਾ ਜੀ। ਇਹ ਹਰ ਸਾਲ ਆ ਜਾਂਦਾ, ਇਹਦਾ ਕੋਈ ਨਾ ਕੋਈ ਇੰਤਜ਼ਾਮ ਹੋਣਾ ਚਾਹੀਦਾ ਜੀ ਵੀ ਇਹ ਨਾ ਆਵੇ।
ਜਾਰੀ ਹੈ ਇਸ ਟਾਈਮ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ ਜਾਂ ਪਾਣੀ ਨੂੰ ਲੈ ਕੇ ਕਿਸ ਤਰ੍ਹਾਂ ਦਾ ਡਰ ਪੈ ਗਿਆ?
ਡਰ ਤਾਂ ਹੈਗਾ ਜੀ ਵੀ ਫਸਲ ਬਰਬਾਦ ਹੋ ਜਾਣੀ ਆ ਤੇ ਰਹਿਣਾ ਕੱਖ ਨਹੀਂ।
ਇਹ ਕਿੰਨੇ ਸਮੇਂ 'ਚ ਪਾਣੀ ਉਤਰ ਜਾਂਦਾ ਜੇਕਰ ਫਸਲ ਬਚ ਸਕਦੀ ਹੈ ਇਹਦਾ?
ਜੇ ਇੱਕ ਅੱਧੇ ਦਿਨ ਚ ਉਤਰ ਜੂਗਾ ਤਾਂ ਮਾੜਾ ਮੋਟਾ ਬਚਾਅ ਹੋ ਜੂਗਾ ਜੀ।
ਠੀਕ।
ਹਾਂਜੀ।
ਕੀ ਨਾਂ ਤੁਹਾਡਾ?
ਰੇਸ਼ਮਾ।
ਰੇਸ਼ਮਾ ਜੀ, ਇਹ ਪਾਣੀ ਦੇ ਹਾਲਾਤ ਕਿਸ ਤਰ੍ਹਾਂ ਪਤਾ ਲੱਗੇ? ਤੁਸੀਂ ਇੱਥੇ ਰਹਿੰਦੇ ਜਾਂ ਕਿੱਦਾਂ ਕੀ ਹੋਇਆ ਵਾ?
ਅਸੀਂ ਤੇ ਰਹਿੰਦੇ ਠੇਕੇ ਪੈਲੀ ਰੱਖੀ ਹੁੰਦੀ ਏ ਅਸੀਂ ਤੇ ਮੁੜ ਕੇ ਰਾਤ ਪਾਣੀ ਚੜਿਆ, ਸਾਨੂੰ ਪਤਾ ਨਹੀਂ ਲੱਗਾ। ਅਸੀਂ ਡੰਗਰ ਵੀ ਡੁੱਬ ਡੱਬ ਗਏ ਆ। ਸਵੇਰੇ ਵੇਖਿਆ ਮਹਾ ਡੰਗਰ ਕੱਢੇ ਆ ਤੇ ਸਮਾਨ ਸਮੂਨ ਕੱਢਿਆ ਈ। ਹਾਂ।
ਤੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਆਏ ਕੋਈ ਇੱਥੇ?
ਨਹੀਂ, ਅਜੇ ਕੋਈ ਨਹੀਂ ਆਇਆ ਵੀ।
ਪਾਣੀ ਦੇ ਹਾਲਾਤ ਕੀ ਹੈਗੇ ਆ? ਲੋਕ ਕਿੰਨੇ ਕੁ ਰਹਿੰਦੇ?
ਪਾਣੀ ਤੇ ਬਹੁਤ ਜ਼ਿਆਦਾ ਲੋਕ ਰਹਿੰਦੇ ਆ ਇੱਧਰ। ਪਾਣੀ ਦਾ ਤੇ ਬਹੁਤ ਜ਼ਿਆਦਾ ਹਾਲਾਤ ਵਾ, ਬੜਾ ਮੰਦਾ ਹਾਲ ਵਾ ਪਾਣੀ ਦਾ ਕਰਕੇ।
ਤੇ ਖੇਤੀ ਕਿਹੜੀ ਕਿਹੜੀ ਜ਼ਿਆਦਾਤਰ ਇਸ ਇਲਾਕੇ 'ਚ?
ਖੇਤੀ ਤੇ ਜ਼ਿਆਦਾ ਹੀ ਆ, ਤਾਂ ਬੰਦ ਹੋ ਖੇਤੀ ਬਹੁਤ ਜ਼ਿਆਦਾ ਆ।
ਔਰ ਕੀ ਕਰਨਾ ਚਾਹੀਦਾ ਜਿਹਦੇ ਕਰਕੇ ਪਾਣੀ ਦਾ ਹੱਲ ਹੋ ਸਕਦਾ ਹੈ ਜਾਂ ਫਸਲਾਂ ਬਚ ਸਕਦੀਆਂ?
ਪਤਾ ਨਹੀਂ ਹੁਣ ਕੀ ਕਰ।
ਤੇ ਕਿੰਨੇ ਚਿਰ 'ਚ ਪਾਣੀ ਜਿਹੜਾ ਥੱਲੇ ਉਤਰ ਜਾਂਦਾ?
ਲੱਗ ਜਾਂਦੇ ਆ ਤਾਂ ਕਿਤੇ ਮਹੀਨਾ ਲੱਗ ਜਾਂਦਾ ਕਿ ਦੋ ਤਿੰਨਾਂ ਦਿਨਾਂ ਵਿੱਚ ਵੀ ਉਤਰ ਜਾਂਦਾ ਕਿਸੇ ਵੇਲੇ। ਹੁਣ ਕੀ ਪਤਾ, ਕੱਲ ਦਾ ਪਾਣੀ ਚੜਿਆ ਜੇ ਤੇ ਲੱਥਿਆ ਨਹੀਂ, ਵਧਣ ਡਿਆ ਵਾ।
ਹੁਣ ਜਿੰਨਾ ਚਿਰ ਪਾਣੀ ਨਹੀਂ ਉਤਰੇਗਾ ਤੁਸੀਂ ਸੜਕ ਤੇ ਰਹੋ?
ਸੜਕ ਤੇ ਹੀ ਰਹਿਣਾ ਪੈਣਾ, ਅਸੀਂ ਕਿੱਥੇ ਜਾਣਾ ਡੰਗਰ ਲੈ ਕੇ।
ਤੇ ਖਾਣ ਪੀਣ ਵਾਸਤੇ ਵਿਵਸਥਾ ਕੋਈ ਹੈ ਇੱਥੇ?
ਕੱਖ ਵੀ ਨਹੀਂ, ਓਦਾਂ ਹੀ।